ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੇਖੋ ਕਿਵੇਂ ਔਰਤ ਇੱਕ ਮੁਰਗੇ ਨੂੰ ਸ਼ੈਂਪੂ ਤੇ ਸਰਫ ਦੇ ਨਾਲ ਨਵਾ ਰਹੀ ਹੈ। ਇਸ ਨੂੰ ਚੰਗੀ ਤਰ੍ਹਾਂ ਇਹਨੇ ਨਵਾ ਲਿਆ, ਕੜਾਈ ਦੇ ਵਿੱਚ ਰੱਖ ਕੇ ਨਵਾ ਰਹੀ ਹੈ ਤੇ ਇਸ ਤੋਂ ਬਾਅਦ ਇਹ ਇਹਨੂੰ ਡਰਾਇਰ ਦੇ ਨਾਲ ਇਸਨੇ ਸੁਕਾਉਣਾ ਸ਼ੁਰੂ ਕਰ ਦਿੱਤਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਇਸਨੇ ਇਹਦੇ ਉੱਪਰ ਕੱਪੜਾ ਬੰਨ੍ਹ ਦਿੱਤਾ ਹੈ ਤੇ ਕੈਂਚੀ ਦੇ ਨਾਲ ਇਸ ਦੇ ਵਾਲਾਂ ਦੀ ਕਟਿੰਗ ਕਰਨ ਜਾ ਰਹੀ ਹੈ। ਦੇਖੋ ਉਸਨੇ ਕਿਵੇਂ ਉਸਦੀ ਪ੍ਰੋਪਰ ਕਟਿੰਗ ਕੀਤੀ ਹੈ ਤੇ ਇਸ ਤੋਂ ਬਾਅਦ ਇਸ ਨੂੰ ਬੀਅਰ ਪਿਆ ਰਹੀ ਹੈ। ਦੋਸਤੋ, ਤੁਹਾਨੂੰ ਇਹ ਕਿੰਨਾ ਕੁ ਸਹੀ ਲੱਗ ਰਿਹਾ ਹੈ, ਕਿੰਨਾ ਗਲਤ, ਕਮੈਂਟ ਜ਼ਰੂਰ ਕਰਿਓ। ਇਸ ਤੋਂ ਬਾਅਦ ਇਹ ਇਹਨੇ ਇਹਨੂੰ ਮਾਰ ਕੇ ਲੱਕੜੀਆਂ ਦੇ ਉੱਤੇ ਟੰਗ ਦਿੱਤਾ ਹੈ ਤੇ ਆਲੇ ਦੁਆਲੇ ਪਰਾਲੀ ਲਪੇਟ ਕੇ ਅੱਗ ਲਗਾ ਦਿੱਤੀ ਹੈ। ਦੇਖੋ ਦੋਸਤੋ, ਉਸ ਤੋਂ ਬਾਅਦ ਇਸਨੇ ਇੱਕ ਕੱਦੂ ਲਿਆ ਹੈ ਜਿਸ ਦੀ ਇਹ ਕਟਿੰਗ ਕਰ ਰਹੀ ਹੈ। ਉੱਪਰ ਤੋਂ ਕਟਿੰਗ ਕਰਕੇ ਇਹਨੇ ਇਸ ਦੇ ਵਿੱਚ ਜੋ ਵੀ ਬੀਜ ਵਗੈਰਾ, ਇਸ ਦਾ ਪਲਪ ਵਗੈਰਾ ਸਾਰਾ ਬਾਹਰ ਕੱਢ ਦਿੱਤਾ ਹੈ ਤੇ ਜਿਹੜਾ ਇਹਨੇ ਮੁਰਗਾ ਅੱਗ ਦੇ ਵਿੱਚ ਰੱਖਿਆ ਸੀ, ਉਹ ਬਾਹਰ ਕੱਢ ਲਿਆ ਹੈ। ਇਹਨੂੰ ਚੰਗੀ ਤਰ੍ਹਾਂ ਇਹਨੇ ਭੁੰਨ ਲਿਆ ਹੈ ਤੇ ਇਸ ਦੇ ਖੰਭ ਉਤਾਰ ਰਹੀ ਹੈ ਚੰਗੀ ਤਰ੍ਹਾਂ ਸਾਫ਼ ਕਰਕੇ। ਹੁਣ ਇਸ ਤੇ ਛੋਟੇ ਛੋਟੇ ਪੀਸ ਕਰ ਰਹੀ ਹੈ ਤੇ ਇਸ ਤੋਂ ਬਾਅਦ ਇਹ ਮੁਰਗੇ ਨੂੰ ਇਸ ਕੱਦੂ ਦੇ ਵਿੱਚ ਰੱਖ ਕੇ ਤੇ ਉੱਪਰ ਦੀ ਮਸਾਲੇ ਪਾ ਰਹੀ ਹੈ। ਦੇਖੋ ਕਿਵੇਂ ਮਸ਼ਰੂਮਸ ਵੀ ਐਡ ਕੀਤੇ ਤੇ ਪਾਣੀ ਪਾ ਲਿਆ ਵਿੱਚ ਤੇ ਉੱਪਰੋਂ ਬੰਦ ਕਰਕੇ ਇਸ ਨੂੰ ਕੜਾਈ ਦੇ ਵਿੱਚ ਢੱਕ ਕੇ ਉਬਾਲ ਰਹੀ ਹੈ। ਇਸ ਤੋਂ ਬਾਅਦ ਦੇਖਦੇ ਹਾਂ ਇਹ ਉਹ ਇਸਨੇ ਇਹਦਾ Soup ਬਣਾ ਲਿਆ ਹੈ, Soup ਪੀ ਰਹੀ ਹੈ ਤੇ Chicken ਖਾ ਰਹੀ ਹੈ। ਦੋਸਤੋ, ਕਮੈਂਟ ਕਰਿਓ ਵੀਡੀਓ ਕਿਵੇਂ ਲੱਗੀ। ਨਵੀਆਂ ਵੀਡੀਓਜ਼ ਲਈ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ।